1988 ਵਾਲਾ ਵੀ ਇੱਕ ਵੱਡੀ ਕਾਨਫਰੈਂਸੀ ਦਾ ਹਿੱਸਾ ਸੀਗਾ ਤੇ ਇਹ ਵੀ ਜਿਹੜਾ ਹੈਗਾ ਇਹ ਅਨਗਹਿਲੀ ਦਾ ਹਿੱਸਾ ਹੈ ਬਹੁਤ ਵੱਡੀ ਅਨਗਹਿਲੀ ਕੀਤੀ ਹੈ ਜਾਂ ਲਾਪਰਵਾਹੀ ਕਹਿ ਦਿੱਕੀ ਕੀਤੀ ਹੈ ਜਿਹੜਾ ਡੈਮ ਪ੍ਰਬੰਧਨ ਹੈ ਚਾਹੇ ਉਹ ਪੌਂਗ ਡੈਮ ਹੈ ਜਾਂ ਪਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆਪਣਾ ਹਿਮਾਚਲ ਦੇ ਵਿੱਚ ਕਿਉਂਕਿ ਪ੍ਰੋਟੋਕਾਲ ਹੈ ਇੱਕ ਤੇ ਉਸ ਪ੍ਰੋਟੋਕਾਲ ਨੂੰ ਲੱਗਦਾ ਕਿਤੇ ਨਾ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਿਸ਼ਾਂ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸ ਲੱਗਦਾ ਕਿ ਬਾਰਿਸ਼ ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਜੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲੋ ਪਤਾ ਲੱਗ ਜਾਂਦਾ ਹੈ ਕਿ ਇਸ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀਗੇ ਅ ਡੈਮਾਂਦੋ ਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ ਬਾਰਿਸ਼ ਹੋਏਗੀ ਤੇ ਪਾਣੀ ਹੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀਆਂ ਸਾਡੀਆਂ ਗਰਾਊਂਡ ਸਟੇਟਾਂ ਨੇ ਜਿਹਦੇ ਵਿੱਚ ਅਸੀਂ ਪੰਜਾਬ ਹੈ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ ਬਾਰਿਸ਼ ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਡਰੇਨਾਂ ਦੀ ਸਾਫ ਸਫਾਈ ਵੱਲ ਧਿਆਨ ਨਹੀਂ ਸੀ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਤੇ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇ ਗਏ ਜਿਹਦਾ ਨਤੀਜਾ ਜਿਹੜਾ ਹੈ ਉਹ ਐਡਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਮਿਲਿਆ ਜੀ। ਸਨ ਪ੍ਰਧਾਨ ਮੰਤਰੀ ਇਥੇ ਲੈ ਆ ਕੇ ਕਿਹਾ ਨੇ ਇਸ ਤਰ੍ਹਾਂ ਤੁਸੀਂ ਸੰਤੁਸ਼ਟ ਹੋ ਵੀ ਜਿਹੜਾ ਬਿਲਕੁਲ ਵੀ ਨਹੀਂ 4.5 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ। ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ ਪੰਜਾਬ ਜਿਹੜਾ ਹੈ ਉਹ ਵੱਡਾ ਕੰਟ੍ਰਿਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਦੇ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਆ ਉਹਦੇ ਵਿੱਚ ਕਹਿ દઈએ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚ ਆਉਂਦਾ ਹੈ ਤੇ 68320 ਕਰੋੜ ਇਕੱਲਾ ਪੰਜਾਬ ਦਿੰਦਾ ਹੈ ਮਤਲਬ 14% ਬਣਦਾ ਹੈਗਾ ਤੇ ਇੱਥੇ ਜੇ ਝਾੜ ਵੱਧ ਹੁੰਦਾ ਹੈ ਕਿੱਲੇ ਮਗਰ ਜੇ ਅਸੀਂ ਮਾਣਾ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਆ ਤੇ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਣ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈਗਾ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਹੁੰਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਣ ਝਾੜ ਹੈ ਤੇ 1000 2000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦਿਓ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਜੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦੇ ਹੈ ਤੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਕਿਦਰ ਜੀ ਤੁਸੀਂ ਇਹ ਸਮਝਦੇ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਿਲ ਸਕਦੀ ਕਿ ਦਸਰ ਆਪਸ ਦੇ ਵਿੱਚ ਹੀ ਆਉਦਾ ਵੀ ਖਾਨ ਜਿਹੜਾ ਬਾ ਕਿ ਚਲਣਾ ਪਿਆ ਪੰਜਾਬ ਨੇ ਇਹ ਰੁਕ ਚੁੱਕੇ ਹੈਗਾ ਘੱਟ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਿਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਆ ਉਹ ਘਾਟ ਹੈ ਅ ਜਾਂ ਕਹਿ ਦਿਓ ਕਿ ਈਗੋ ਹੈ ਪ੍ਰੋਬਲਮ ਹੈਗੀ ਇਹ ਵੱਡੀ ਈਗੋ ਪ੍ਰੋਬਲਮ ਹੈਗੀ ਆ ਜਿਹਦਾ ਖਮਿਆਜ਼ਾ ਪੰਜਾਬ ਉੱਤੇ ਆਇਆ ਕਾਲੀ ਗੱਲ ਪਾ ਦਿੰਦੇ ਬਣਿਆ ਹੋਇਆ ਹੈ ਵੰਡ ਰਹੇ ਛੜਿਆ ਪਾਦਰ ਸਾਹਿਬ ਦਿੰਦੇ ਲੋਕਾਂ ਨੂੰ ਪੈਸੇ ਨਗਦ ਦਿੰਦੇ ਨੇ ਉਹਨਾਂ ਕੋਲੇ ਜਿਆਦਾ ਹੈ ਜੀ ਤੇ ਵੰਡ ਰਹੇ ਹੈ ਜੀ ਤੁਸੀਂ ਵੰਡ ਰਹੇ ਹੋ ਨਹੀਂ ਆਹੀ ਕਿਹੜਾ ਸਰਮਾਇਦਾਰਾਂ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜਿਆਂ ਤੀਜਿਆਂ ਦਾ ਪੈਸਾ ਹੈਗਾ ਜੀ ਸਾਡੇ ਕੋਲੇ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਹੋਈ ਹੈ ਜੀ ਕਿ ਕਿਸਾਨਾਂ ਦੀ ਮਦਦ ਕਰ ਰਹੇ ਨਗਦ ਦੇ ਕੇ ਆ ਠੀਕ ਹੈ ਲੈ ਲੈਣੇ ਚਾਹੀਦੇ ਕਿਸਾਨਾਂ ਨੂੰ ਕਿਉਂਕਿ ਉਹ ਜਿਆਦਾ ਪੈਸਾ ਹੋਟਲਾਂ ਦਾ ਜਿਹੜਾ ਗੁਰਬਾਨੀ ਵਿੱਚ ਜਾ ਰਹੀ ਹੈ ਪੀਟੀਸੀ ਚੈਨਲ ਰਾਹੀਂ ਵਿਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਠੀ ਪੰਜਾਬ ਨੂੰ ਲੈ ਕੇ ਵਿਤਕਰੇ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਰੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿ ਪਹਿਲਾਂ ਤਾਂ ਪੰਜਾਬ ਰੌਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਾ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੇ ਵੀ ਵਿਤਕਰਾ ਹੋਇਆ ਹੈਗਾ 1600 ਕਰੋੜ ਰੁਪਈਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ 1700 ਪਿੰਡਾਂ ਦਾ ਨੁਕਸਾਨ ਹੋਇਆ ਹੈ 1700 ਪਿੰਡਾਂ ਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਬਰਬਾਦ ਹੋਇਆ ਤੇ ਇਹਦੇ ਹਿਸਾਬ ਨਾਲ ਇੱਕ ਪਿੰਡ ਨੂੰ ਜਿਹੜਾ ਅਸੀਂ 90 ਲੱਖ ਰੁਪਈਆ ਬਣਦਾ ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ ਅਸੀਂ ਲੱਬੇ ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀਗੀ ਮੁਕੰਮਲ ਹੁੰਦੀ ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਐ ਸਕੂਲਾਂ ਦੀ ਟੁੱਟ ਭੱਜ ਹੋਈ ਐ ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਐ ਦੁਕਾਨਾਂ ਦੀ ਟੁੱਟ ਭੱਜ ਹੋਈ ਐ ਕਾਰੋਬਾਰਾਂ ਦੀ ਹੋਈ ਐ ਕਿਸਾਨ ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਇਹ ਕਿੰਨਾ ਮਤਲਬ ਨੁਕਸਾਨ ਹੈ ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਰੁਪਇਆ ਕੁਝ ਵੀ ਨਹੀਂ ਐ ਜਦੋਂ ਬਹਾਦਰ ਸਹਾਇਓ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਕਿਹਾ ਜੀ 1600 ਲੱਖ 1500 ਲੱਖ ਦੇ મોદી ਜੀ ਕਹਿੰਦੇ ਆਪ ਕੋ ਕਾ ਹਿੰਦੀ ਨਹੀਂ ਆਤੀ ਹੋਗਾ ਨਾ ਮੇਰੀ ਰਿਸਰਚ ਕੀਤੀ 50 ਕਰ ਨਹੀਂ ਤਾਂ ਇਸ ਤਰ੍ਹਾਂ ਦੀ ਸਨਮਾਨ ਜਨਕ ਪਾਸ਼ਾ ਜਿਹੜੀ ਹੈ ਜੇ ਮੈਨੂੰ ਨਹੀਂ ਪਤਾ ਕਿ ਇਸਤੇ ਮਲ ਹੋਈ ਹੈ ਕਿ ਨਹੀਂ ਹੋਈ ਪਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਮੰਤਰੀ ਹੈ ਤੇ ਦੋਨਾਂ ਦਰਮਿਆਨੀ ਪਾਸ਼ਾ ਜਿਹੜੀ ਹੈ ਉਹ ਬਲੀ ਪੋਲਾਈਟਲੀ ਬੜੀ ਇੱਜ਼ਤ ਵਾਲੀ ਹੋਣੀ ਚਾਹੀਦੀ ਹੈ ਜੀ ਤੁਹਾਡੀ ਆਪਣੀ ਪਾਰਟੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਟੇ ਜਿਹੜੇ ਕਲੈਕਟ ਕੀਤੇ ਜਾਣ ਸਾਡੇ ਵਲੰਟੀਅਰ ਸਾਡੇ ਵਰਕਰਸ ਡਾਟੇ ਇਕੱਠੇ ਕਰ ਰਹੇ ਆ ਤੇ 10 ਕਰੋੜ ਰੁਪਇਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਸਾਡੀ ਪਾਰਟੀ ਵੱਲੋਂ ਉਹਦਾ ਵੀ ਜਿਹੜਾ ਵੰਡਣ ਕੀਤਾ ਜਾਊਗਾ ਰਵੀਂਦਰ ਸਿੰਘ ਸਾਡੀ ਪਾਰਟੀ ਦੇ ਵਿੱਚ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਸਾਨੂੰ ਕਾਫੀ ਪੈਸਾ ਦੇਣ ਦਾ ਜਿਹੜਾ ਹੈ ਉਹ ਵਚਨ ਕੀਤਾ ਹੈ ਤਾਂ ਅਸੀਂ ਚਾਹੁੰਦੇ ਹਾਂ ਕਿ ਡਾਟੇ ਕਲੈਕਟ ਕਰਕੇ ਇਹ ਨੁਕਸਾਨ ਦੀ ਪਰਪਾਈ ਜਿਹੜੀ ਹੈ ਇਹ ਕੀਤੀ ਜਾਏ ਔਰ ਲੰਬਾ ਸਮਾਂ ਇਸ ਸਮਾਂ ਜਾਰੀ ਰੱਖੀਏ ਜਾਨ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਉੱਠ ਨਹੀਂ ਖੜੋਂਦੇ ਆਤਮ ਨਿਰਭਰ ਨਹੀਂ ਹੋ ਜਾਂਦੇ ਤਾਂ ਉਹਦੇ ਲਈ ਅਸੀਂ ਜਿਵੇਂ ਹੁਣ ਡੀਜ਼ਲ ਦੀ ਲੋੜ ਪੈਗੀ 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਦੇਣ ਦਾ ਜਿਹੜਾ ਹੈਗਾ ਉਹ ਮਤਾ ਪਾਇਆ ਇੱਕ ਲੱਖ ਡੀਜ਼ਲ ਜਿਹੜਾ ਦੇਣਾ ਚਾਹੀਦਾ ਲੀਟਰ ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਟੁੱਟ ਭੱਜ ਹੋਈ ਹੈ ਉਹਦੀ ਮੁਰੰਮਤ 'ਚ ਵੀ ਆਪਦਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਮੈਂ ਪਹਿਲਾਂ ਕਹਿ ਦਿਆਂ ਕਿ ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰਨੇ ਆ ਪੈਸੇ ਜਿਹੜੇ ਸਾਡੇ ਵਰਕਰਸ ਨੇ ਜਾਂ ਜਿਹੜੇ ਸਾਡੇ ਉਹਨਾਂ ਤੋਂ ਅਸੀਂ ਇਕੱਠੇ ਕਰਕੇ ਅਸੀਂ ਸਹਿਯੋਗ ਦੇਣਾ ਹੈ ਕੋਈ ਅਸੀਂ ਰਾਜੇ ਨਹੀਂ ਕੋਈ ਅਸੀਂ ਸਰਮਾਇਦਾਰ ਨਹੀਂ ਅਕਾਲ ਪੁਰਖ ਨੇ ਜਿੰਨੀ ਸਾਨੂੰ ਝੋਲੀ ਸੇਵਾ ਪਾਈ ਹੈ ਸਮਰੱਥਾ ਪਾਈ ਹੈ ਉਹਦੇ ਮੁਤਾਬਕ ਅਸੀਂ ਅੱਗੇ ਸੇਵਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗਾਤਾਰ 1 ਮਹੀਨੇ ਤੋਂ ਪੰਜਾਬ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਸੰਕਟ ਦੇ ਘੜੀ ਪਈ ਹੈ ਔਰ ਉਸ ਸੰਕਟ ਦੀ ਘੜੀ ਦੇ ਵਿੱਚ ਪੰਜਾਬੀਆਂ ਨੇ ਘਰਾਂ ਤੋਂ ਬਾਹਰ ਨਿਕਲ ਨਿਕਲ ਕੇ ਭਾਵੇਂ ਉਹ ਕਿਤੇ ਵੀ ਵਸਦਾ ਸੀਗਾ ਬਾਹਰ ਆ ਕੇ ਹਰ ਦੁੱਖ ਦੇ ਨਾਲ ਇੱਕ ਦੂਜੇ ਨਾਲ ਸਾਂਝ ਪਾਈ ਇਥੋਂ ਤੱਕ ਕਿ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿਹੜੇ ਸਾਡੇ ਪੰਜਾਬੀ ਭਰਾ ਸੀ ਸਿੱਖ ਭਰਾ ਸੀ ਸਿੱਖ ਜਥੇਬੰਦੀਆਂ ਸੀ ਭਾਵੇਂ ਉਹ ਕਿਸੇ ਸਟੇਟ 'ਚ ਹੋਣ ਮੇਰਾ ਖਿਆਲ ਹੈ ਕਿ ਹਰ ਇੱਕ ਨੇ ਇਹ ਸੋਚਿਆ ਕਿ ਜਿਸ ਤਰ੍ਹਾਂ ਪੰਜਾਬ ਵਾਲੇ ਘਰੇ ਆ ਸੀ ਉਸ ਤੋਂ ਵੱਧ ਘਰੇ ਔਰ ਇੰਨਾ ਦਰਦ ਲੈ ਕੇ ਆਏ ਐ ਕਿ ਤਨੂੰ ਮਨੋਂ ਤਨੂੰ ਸੇਵਾ ਜਿਹੜੀ ਆ ਉਹਨਾਂ ਨੇ ਚੱਕ ਲਈ ਪਰ ਕੋਈ ਵਰਗ ਨਹੀਂ ਪਿੱਛੇ ਰਹਿ ਗਿਆ ਤੇ ਅੱਜ ਵੀ ਜਿਹੜੀ ਅਸੀਂ ਆਏ ਆ ਹਮੇਸੀਂ ਸਾਰੇ ਦੁਆਬੇ ਵਾਲੇ ਪਾਸੇ ਸੁਲਤਾਨਪੁਰ ਲੋਧੀ ਮਖੂ ਜੀਰਾ ਜਾਂ ਕੱਗਰ ਇਹਨਾਂ ਦੇ ਦਰਾ ਪਟਿਆਲੇ ਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਪਟਿਆਲੇ ਦੀ ਸਾਰੀ ਸੇਵਾ ਸੰਭਾਲਣ ਵਾਸਤੇ ਕਿਹਾ ਇਸੇ ਤਰ੍ਹਾਂ ਅਸੀਂ ਅੱਜ ਬੜਾ ਦੁੱਖ ਲੱਗਾ ਜਦੋਂ ਅਸੀਂ ਉਹ ਚੱਲਦੇ ਆ ਰਹੇ ਸੀ ਸੁਣਦੇ ਤੇ ਆ ਰਹੇ ਸੀ ਪਰ 10 ਕਿਲੋਮੀਟਰ ਤੋਂ ਮੈਂ ਅਸੀਂ ਦੇਖ ਰਹੇ ਸੀ ਕਿ ਦੋਨੋਂ ਪਾਸਿਓ ਮੇਰੇ ਖਿਆਲ ਕੋਈ ਟੀਲਾ ਤੱਕ ਨਹੀਂ ਬਚਿਆ ਇਹ ਤਕਲੀਫ ਹੋਈ ਹੈ ਦੇਖ ਕੇ ਕਿ ਉਹ ਕਿਸਾਨ ਜਿਹੜਾ ਦੁਨੀਆ ਦਾ ਅੰਨ ਦਾਤਾ ਸੀ ਅੱਜ ਇਹ ਦੇਖ ਰਿਹਾ ਕਿ ਕੋਈ ਸਾਡੀ ਮਦਦ ਨਹੀਂ ਆਏਗਾ ਜਾਂ ਸਾਡਾ ਕੋਈ ਸਹਾਰਾ ਬਣੇਗਾ ਸਰਕਾਰਾਂ ਦੀ ਫੇਲਿਅਰ ਹੋਣ ਕਰਕੇ ਅੱਜ ਅਸੀਂ ਵੱਡੀ ਮਾਰ ਖਾਦੀ ਹੈ ਕਿਉਂਕਿ ਇਹੀ ਜੇ ਲੰਬੇ ਸਮੇਂ ਤੋਂ ਮੇਰੇ ਖਾ ਡੈਮ ਜਿਹੜਾ ਬਣਿਆ ਉਹਨੂੰ ਤਕਰੀਬਨ 75 ਸਾਲ ਹੋ ਗਏ ਮੈਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਨੇ ਸਫਾਈ ਕੀਤੀ ਹੋਵੇ ਦਰਿਆਵਾਂ ਦੀ ਕਦੇ ਕਿਸੇ ਨੇ ਸਾਫ਼ ਕਿ ਢੂੰਗੇ ਕਿਤੇ ਹੋਣ ਜਾਂ ਬੰਨਾਂ ਵਾਲੇ ਵੇਖਿਆ ਹੋਵੇ ਜੋ ਤੋਂ ਬੰਨ ਬਣੇ ਆ ਟੁੱਟਦੇ ਤਿਆਰੇ ਆ ਲੇਕਿਨ ਕਿਸੇ ਨੇ ਪੱਕੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੈਂ ਸਮਝਦੀ ਹਾਂ ਕਿ ਪ੍ਰਧਾਨ ਮੰਤਰੀ 1600 ਕਰੋੜ ਕਹਿ ਤੇ ਗਏ ਪਰ ਉਹ 1600 ਕਰੋੜ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਨੇ 1000 ਕਰੋੜ ਤੇ ਲਾ ਦੇਣਾ ਐਡਵਰਟਾਈਜ਼ਮੈਂਟ ਵਾਸਤੇ ਕਿਉਂਕਿ ਇਹਨੇ ਆਪਣੇ ਕੰਮ ਕਰਨੇ ਐ ਦੂਜੇ ਲੋਕਾਂ ਦਾ ਤਾਂ ਕੋਈ ਦੇਖਣਾ ਕੱਕ ਨਹੀਂ ਤੇ ਜਿਹੜੇ ਉਹ ਪੈਸਾ ਉਹ ਤੇ ਇਹ ਸਮਝੋ ਉਹਨਾਂ ਦੇ ਖੁੰਝਾਂ ਵਿੱਚ ਮਰ ਜਾਣਾ ਤੇ ਜਿਹੜਾ ਅਸਲੀ ਤਕਲੀਫ ਹੈ ਉਹਦੇ ਤੱਕ ਪਹੁੰਚਣ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਯਤਨ ਕਰੇ ਪਰ ਫਿਰ ਵੀ ਅਸੀਂ ਸਾਰੇ ਪੰਜਾਬੀ ਜਿਹੜੇ ਹਿਮਤੀ ਹੈ ਔਰ ਖਾਸ ਕਰਕੇ ਮਾਝੇ ਦੇ ਜਰਨੈਲ ਜਿਹੜੇ ਇਹਨਾਂ ਸਾਰੇ ਮਾਝਾ ਜਿਹੜਾ ਇਹ ਮੇਰੇ ਖਿਆਲੋਂ ਉਦੋਂ ਦੇ ਅਸੀਂ ਦੇਖ ਰਹੇ ਹਾਂ ਇਹ ਭੁੱਖੇ ਪਾਣੇ ਵੀ ਨੰਗੇ ਧਾਇਏ ਵੀ ਦਰਿਆ 'ਚ ਰੁੱਢਦੇ ਵੀ ਇਹ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਹਾਂ ਇਹਨਾਂ ਨੇ ਕਿਉਂਕਿ ਬੜੀਆਂ ਆਫਤਾਂ ਦੇਖੀਆਂ ਬੜੀਆਂ ਮਾਰਾ ਖਾਧੀਆਂ ਬੜਾ ਝੱਲਿਆ ਨਾਲ ਬਾਰਡਰ ਦੇ ਉੱਤੇ ਵੀ ਬਹੁਤ ਕੋਈ ਝੱਲਿਆ ਤੇ ਇਸ ਰਾਵੀ ਨੇ ਖਾਸ ਕਰਕੇ ਬਹੁਤ ਵੱਡਾ ਜਮਾਰ ਪਾਈ ਹੈ ਸਰਦਾਰ ਸੁਜੀਤ ਸਿੰਘ ਰਖੜਾ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਅਸੀਂ ਸਾਰੇ ਵਰਕਰ ਜਿੰਨੇ ਸਾਡੇ ਆਗੂ ਹੈ ਅਸੀਂ ਵੱਖ-ਵੱਖ ਨਹੀਂ ਬੋਲ ਰਹੇ ਲੇਕਿਨ ਸਿੰਘ ਸਾਹਿਬ ਜੀ ਨੇ ਜੋ ਸਰਨ ਪ੍ਰਧਾਨ ਜੀ ਨੇ ਹੁਕਮ ਕੀਤਾ ਅਸੀਂ ਜਿਸ ਤਰ੍ਹਾਂ ਆਪਣਾ ਹਲਕਾ ਉੱਤੇ ਕਰੋੜ ਲੱਗ ਜੇ 1.5 ਕਰੋੜ ਲੱਗ ਜੇ ਅਸੀਂ ਸੋਚਿਆ ਹੋਇਆ ਹੈ ਕਿ ਹਰ ਇੱਕ ਕਿਸਾਨ ਨੂੰ ਅਸੀਂ ਵੱਧ ਤੋਂ ਵੱਧ ਬੀਜ ਦੇਵਾਂਗੇ ਉਹਨਾਂ ਨੂੰ ਤੇਲ ਦੇਵਾਂਗੇ ਜੇ ਘਾਟ ਟੁੱਟੇ ਹੈ ਤਾਂ ਉਹਨਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਾਂ ਬੱਚਿਆਂ ਦੀ ਚੀਜ਼ਾਂ ਹੋਣਗੀਆਂ ਸਰਦਾਰ ਸੁਜੀਤ ਸਿੰਘ ਰਖੜਾ ਸਾਹਿਬ ਦੇ ਪਰਿਵਾਰ ਢਾਲੀਵਾਲ ਪਰਿਵਾਰ ਨੇ ਜਿੱਥੇ ਪਹਿਲਾਂ ਹੀ ਬੜੀ ਵਾਰੀ ਤਾਮਨ ਲਾਡੂ ਵਰਗੇ ਜਾ ਕੇ ਉੱਥੇ 5-5 ਕਰੋੜ ਦਾ ਫਾਇਦਾ ਕੀਤਾ ਸੇਵਾ ਕੀਤੀ ਸੀ ਤੇ ਜਦੋਂ ਸੰਘਰਸ਼ ਚੱਲਿਆ ਸੀ ਕਿਸਾਨਾਂ ਦਾ ਉਦੋਂ ਵੀ ਸੋ ਅੱਜ ਵੀ ਇਹਨਾਂ ਨੇ ਕਿਹਾ ਕਿ ਅਸੀਂ 10 ਕਰੋੜ ਰੁਪਏ ਤੋਂ ਵੱਧ ਵੀ ਲੱਗ ਜੇਗਾ ਹਿਲਾਵਾਂਗੇ ਲੇਕਿਨ ਸਾਡੀ ਇੱਕੋ ਹੀ ਗੱਲ ਹੋਏਗੀ ਕਿ ਅਸੀਂ ਪਿੰਡਾਂ 'ਚ ਜਾ ਕੇ ਆਪ ਬਕਾਇਦਾ ਅਸੀਂ ਸਰਵੇ ਕਰਾਂਗੇ ਹਰ ਘਰ ਦੀ ਕੀ ਪ੍ਰੋਬਲਮ ਹੈ ਡਾਟਾ ਕਲੈਕਟ ਕਰਾਂਗੇ ਔਰ ਆਪ ਆ ਕੇ ਇਲਾਕਿਆਂ ਵਿੱਚ ਉਹ ਇੱਕ ਇੱਕ ਪੈਸਾ ਜਿਹੜਾ ਉਹਨਾਂ ਲੋੜਵੰਦਾ ਤੱਕ ਪਹੁੰਚਾਵਾਂਗੇ ਕੋਈ ਦਿਖਾਵਾ ਨਹੀਂ ਬਿਨਾ ਪੱਖਪਾਤ ਤੋਂ ਬਿਨਾ ਜਾਤ ਪਾਤ ਤੋਂ ਉੱਚੇ ਉੱਠ ਕੇ ਇਸਦਾ ਕੰਮ ਕਰਾਂਗੇ ਹੁਣ ਤੇ ਬਾਰਡਰ ਤੇ ਤੇਰਾਬਾਬਾ ਨਾਨਕ ਤੁਸੀਂ ਪਹੁੰਚੇ ਹੋ ਤਾਂ ਜਹਦਰ ਜੀ ਨੇ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਸਾਰੀ ਡਿਟੇਲ ਰੱਖੀ ਆ ਮੇਰੀ ਇੱਕ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਆ ਤੇ ਪੰਚਾਇਤ ਦੀ ਜ਼ਮੀਨ ਕੋਈ 50000 ਚ ਠੇਕੇ ਤੇ ਗਈ ਆ ਕੋਈ 70000 ਤੇ ਗਈ ਆ ਔਰ ਲੋਕਾਂ ਨੇ ਦੋ ਦੋ 20 25 25000 ਉਹ ਤੇ ਖਰਚ ਵੀ ਕੀਤਾ 70 70 80 80000 ਲੋਕਾਂ ਦਾ ਖਰਚ ਆਇਆ ਤਾਂ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਰਿਹਾ 1200 ਕਿਲਾ ਤਾਂ ਇਕੱਲੇ ਤੁਹਾਡੇ ਕਲਨੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਵਾ ਇਸੇ ਤਰ੍ਹਾਂ 3-400 ਕਿਲਾ ਸਰਾਮਾਂ ਦੀ ਆ ਸਾਡੇ ਗਰਦਾਸਪੁਰ ਦੇ ਲਾਗੇ-ਲਾਗੇ 2000 ਦੀ ਆ ਤੇ ਮਤਲਬ 4-500 ਕਿਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਕਿ ਜਦ ਮੁਆਵਜ਼ਾ ਵਾਪਸ ਕਰੋ ਨਹੀਂ ਤੇ ਇੱਕ ਸਾਲ ਲਈ ਆਉਣ ਵਾਲੇ ਸਾਲ ਲਈ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਵੇਚਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਹੈ ਇੱਕ ਨੰਬਰ 2 ਜਿਹੜਾ ਆ 4-4000 ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਏ ਜਾਂ ਜਨਾਂ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੋਇ ਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ ਘਟ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਕੋਲ ਗਿਆ ਸੋ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਆ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਰੀਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿੰਨਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉੱਥੇ ਜਿਹੜੇ ਬੱਚੇ ਪੜਦੇ ਆ ਉਹਨਾਂ ਦੀ ਕੀ ਹਾਲਤ ਆ ਉਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਿੰਡ ਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹੁੰਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਹੁੰਚਾਵਾਂਗੇ ਜਿੱਥੇ ਬੀਜਾਂ ਦੀ ਲੋੜ ਹੋ ਬੀਜ ਪਹੁੰਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀਆਂ ਸਕੂਲਾਂ ਵਾਲੇ ਬੱਚਿਆਂ ਦੀਆਂ ਗਰੀਬਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਹੁੰਚਾਉਣਾ ਹੋਇਆ ਚਾਰਾ ਪਹੁੰਚਾਉਣਾ ਹੋਇਆ ਹਾਲੀ ਤੱਕ ਉਹ ਵੀ ਪਹੁੰਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨੋਹਾਂ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ ਨੌਹਾਂ ਦਿੱਕਤ ਕਰਨ ਵਾਲੇ ਸੁਧਾਰ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਹਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਖੋਜਾਂ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬڑے ਬڑے ਵੱਡੇ ਨੇ ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ ਇਸ ਕਰਕੇ ਅਸੀਂ ਉਹਨਾਂ ਦਾ ਕੋਈ ਕੰਪੈਰੀਸਨ ਤੇ ਨਹੀਂ ਕਰ ਸਕਦੇ ਉਹ ਰੌਲਾ ਜਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂਗੇ